ਇਹ ਦੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਏਜੰਡਾ ਸੀ ਕਿ ਜਿਹੜੀ ਸੇਵਾ ਹੈ ਉਹ ਆਮ ਆਦਮੀ ਪਾਰਟੀ ਦੇ ਕੋਲ ਹੋਏਗੀ, ਜਿਹਦੇ ਤਹਿਤ ਮੇਰੀ ਕੋਈ ਬਹੁਤ ਜ਼ਿਆਦਾ ਕੋਈ ਵੱਡੇ ਪੋਲੀਟੀਕਲ ਲੀਡਰਸ਼ਿਪ ਦੇ ਨਾਲ ਨਹੀਂ ਰਿਹਾ ਮੈਂ ਘਰ ਮੇਰਾ, ਬਟ ਆਮ ਆਦਮੀ ਪਾਰਟੀ ਨੇ ਸ਼ਹਿਰ ਦੇ ਵਿੱਚ ਇੱਕ ਨਿਮਾਣੇ ਜਿਹੇ ਨੂੰ, ਸੇਵਕ ਨੂੰ ਜਿਹੜਾ ਇਹ ਮਾਣ ਬਖਸ਼ਿਆ, ਸੇਵਾ ਬਖਸ਼ੀ ਹੈ। ਲੋਕਾਂ ਦੇ ਵਿੱਚ ਅਥਾਹ ਪਿਆਰ ਏ। ਲੋਕੀ ਚਾਹੁੰਦੇ ਸਨ ਕਿ ਮੇਅਰ ਐਸਾ ਹੋਣਾ ਚਾਹੀਦਾ ਸ਼ਹਿਰ ਦਾ ਜਿਹਦੇ ਤੱਕ ਅਪਰੋਚ ਜਿਹੜੀ ਈਜ਼ੀ ਹੋ ਜਾਏ। ਤੁਸੀਂ ਵੇਖ ਹੀ ਰਹੇ ਹੋ ਕਿ ਸਾਰੇ ਮਿੱਤਰ ਪਿਆਰੇ ਜਿਹੜੇ ਸ਼ਹਿਰ ਦੇ ਵਾਸੀ ਨੇ ਆ ਰਹੇ ਨੇ ਸਾਡੇ ਨਾਲ। ਸਾਡੇ ਕੌਂਸਲਰ ਸਾਹਿਬ ਮਨਦੀਪ ਸਿੰਘ ਅਹੂਜਾ ਜੀ ਬੈਠੇ ਨੇ, ਸਾਡੇ ਕੌਂਸਲਰ ਸਾਹਿਬ ਅਰਵੀਨ ਭਕਨਾ ਜੀ ਬੈਠੇ ਨੇ, ਸਾਰੇ ਆ ਰਹੇ ਨੇ। ਸੋ ਕੰਮ ਵੀ ਕਰ ਰਹੇ ਆ ਪਹਿਲੇ ਦਿਨ ਤੋਂ ਹੀ। ਜਿਹੜੇ ਜਿਹੜੇ ਸ਼ਹਿਰ ਦੀਆਂ ਪ੍ਰੋਬਲਮ ਨੇ, ਸਾਡੇ ਕੌਂਸਲਰ ਸਾਹਿਬ ਵੀ ਆਪਣੇ ਜਿਹੜੇ ਕੰਮ ਕਾਰ ਜਿਹੜੇ ਲੈ ਕੇ ਆਏ ਨੇ, ਅਸੀਂ ਉਹਨਾਂ ਦੀਆਂ ਵਾਰਡਾਂ ਦੇ ਕੰਮ ਵੀ ਕਰ ਰਹੇ ਹਾਂ ਔਰ ਲੋਕਾਂ ਨੂੰ ਵੀ ਮਿਲ ਰਹੇ ਆ। ਲੋਕਾਂ 'ਚ ਉਤਸ਼ਾਹ ਵੀ ਹੈ ਔਰ ਲੋਕਾਂ ਦੇ ਜਿਹੜੀਆਂ ਸਮੱਸਿਆਵਾਂ ਦੱਸੀਆਂ ਨੇ, ਅਸੀਂ ਉਸ ਸਮੱਸਿਆਵਾਂ ਨੂੰ ਵੇਖਦੇ ਹੋਏ ਜਿਹੜਾ ਉਹਦਾ ਹੱਲ ਵੀ ਜਿਹੜਾ ਪਹਿਲਾਂ ਤੋਂ ਵੀ ਤਿਆਰ ਆ, ਕਰ ਰਹੇ ਆ। ਕਾਫੀ ਜਿਹੜੇ ਸ਼ਹਿਰ ਦੀਆਂ ਸਮੱਸਿਆਵਾਂ ਨੇ, ਜਿਵੇਂ ਸੀਵਰ ਦੀ ਹੈ, ਲਿਫਟਿੰਗ ਦੀ ਹੈ, ਸਫਾਈ ਦੀ ਹੈ, ਪਾਣੀ ਦੀ ਹੈ, ਸਟਰੀਟ ਲਾਈਟ ਦੀ ਕਿਤੇ ਹੈ ਜਾਂ ਜੋ ਵੀ ਹੈ, ਅਸੀਂ ਆਲਰੇਡੀ ਇਹਨਾਂ ਦੇ ਬਿਲਕੁਲ ਕੰਮ ਨਹੀਂ ਇਕੱਲਾ ਕਰ ਰਹੇ, ਇਹਨੂੰ ਇੰਪਲੀਮੈਂਟ ਦੇ ਤੌਰ ਤੇ ਵੀ ਜਿਹੜਾ ਅਸੀਂ ਇਹਨੂੰ ਸ਼ੁਰੂ ਕਰ ਦਿੱਤਾ ਕੰਮ ਕਰਨਾ।
ਅਹ ਦਿੱਲੀ ਦੀਆਂ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦਿੱਲੀ ਦੀ ਚੋਣਾਂ ਦੇ ਵਿੱਚ ਬਿਲਕੁਲ ਡੈਫੀਨੇਟਲੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਸਰਵੇ ਆ ਰਹੇ ਨੇ। ਆਮ ਆਦਮੀ ਪਾਰਟੀ ਜਿਹੜੀ ਪੰਜਾਹ ਦੇ ਕਰੀਬ, ਬਵੰਜਾ ਦੇ ਕਰੀਬ ਸੀਟਾਂ ਜਿਹੜੀਆਂ ਲੈ ਕੇ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ ਔਰ ਡੈਫੀਨੇਟਲੀ ਪੰਜਾਹ ਪਲੱਸ ਸੀਟਾਂ ਦੇ ਉੱਤੇ ਅਸੀਂ ਦਿੱਲੀ ਦੇ ਵਿੱਚ ਜਿਹੜੀਆਂ ਲਵਾਂਗੇ, ਜਿੱਥੇ ਦੁਬਾਰਾ ਜਿਹੜੀ ਸਰਕਾਰ ਰਿਪੀਟ ਹੋਏਗੀ।
ਧੰਨਵਾਦ।
Thank you.
Media ਨੂੰ ਮੈਂ ਇਹੀ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਬਹੁਤ ਹੀ ਸਾਡੇ ਸਤਿਕਾਰਯੋਗ ਜੋ ਕਿ ਮੋਤੀ ਭਾਟੀਆ ਜੀ, ਇਹ ਵਾਕਈ ਇੱਕ ਮੋਤੀ ਨੇ। ਉਹਨਾਂ ਨੇ, ਆਮ ਆਦਮੀ ਪਾਰਟੀ ਨੇ ਹੀਰਾ ਤਰਾਸ਼ਿਆ ਵਾ। ਤਾਂ ਅਸੀਂ ਬਹੁਤ ਖੁਸ਼ ਹਾਂ ਵੀ ਉਹਨਾਂ ਨੇ ਇੱਕ ਵਧੀਆ ਮੇਅਰ ਸ਼ਹਿਰ ਨੂੰ ਦਿੱਤਾ ਵਾ। ਸਾਨੂੰ ਆਸ ਆ ਕਿ ਇਹ ਵਧੀਆ ਡਿਵੈਲਪਮੈਂਟ ਕਰਾਉਣਗੇ ਸ਼ਹਿਰ ਦੀ, ਸ਼ਹਿਰ ਨੂੰ ਦੀ ਨੁਹਾਰ ਹੀ ਬਦਲ ਦੇਣਗੇ। ਇਸ ਕਰਕੇ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਈ ਕਮਾਂਡ ਦਾ ਵੀ ਜਿਨ੍ਹਾਂ ਨੇ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਨੂੰ ਮੇਅਰ ਚੁਣਿਆ।
ਕਿਵੇਂ ਦੇਖਦੇ ਹੋ ਆਪਣਾ ਆਉਣ ਵਾਲੇ ਕਾਰਜਾਂ ਨੂੰ ਲੈ ਕੇ? ਆਪਣਾ ਹੁਣ ਮੇਅਰ ਦੇ ਕਾਫੀ ਕਾਰਜ ਹੋਣੇ, ਸ਼ਹਿਰ ਦੇ ਵਿੱਚ ਕਾਫੀ ਸਮੱਸਿਆ ਵਾ।
ਜੀ, ਜੀ। ਜੀ, ਜੀ।
ਕਿਵੇਂ ਦੇਖਦੇ ਹੋ ਸਰ?
ਪਹਿਲਾਂ ਜੀ ਹਾਊਸ ਹੈ ਨਹੀਂ ਸੀ, ਕੌਂਸਲਰ ਹੈ ਨਹੀਂ ਸੀ ਸਾਡੇ। ਹੁਣ ਸਾਡੇ ਕੌਂਸਲਰ ਵੀ ਬਣ ਗਏ, ਮੇਅਰ ਵੀ ਬਣ ਗਏ ਨੇ। ਅਸੀਂ ਹੁਣ ਚਾਹੁੰਦੇ ਹਾਂ ਵੀ ਹੁਣ ਡਿਵੈਲਪਮੈਂਟ ਬਹੁਤ ਜਲਦੀ ਤੋਂ ਜਲਦੀ ਹੋਊਗੀ। ਜੋ ਵੀ ਲੋਕਾਂ ਨੂੰ ਆਸਾਂ ਵਾ, ਉਹ ਸਭ ਉਹਨਾਂ ਦੀ ਆਸਾਂ ਪੂਰੀਆਂ ਹੋਣਗੀਆਂ।
ਤੁਹਾਡੇ ਵਾਰਡ ਦੇ, ਤੁਹਾਡੇ ਪਰਿਵਾਰ ਦੇ, ਵਾਰਡ ਪਰਿਵਾਰ ਹੀ ਹੁੰਦਾ ਹੈ, ਉਹਨਾਂ ਨੂੰ ਕੋਈ ਮੈਸੇਜ, ਕੋਈ ਸੁਨੇਹਾ ਤੁਹਾਡੇ?
ਜੀ ਜੀ। ਮੈਂ ਆਪਣੀ ਵਾਰਡ ਨੂੰ ਇਹ ਪਰਿਵਾਰ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾ ਵੀ ਜੋ ਉਹਨਾਂ ਦੇ ਰੁਕੇ ਹੋਏ ਕੰਮ ਹੁਣ ਜਲਦ ਤੋਂ ਜਲਦ ਹੋਣਗੇ ਤੇ ਇਸੇ ਤਰ੍ਹਾਂ ਹੀ ਮਤਲਬ ਵਧੀਆ ਤਰੀਕੇ ਨਾਲ ਕੰਮ ਕੀਤੇ ਜਾਣਗੇ, ਜੋ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਆਏਗੀ। ਧੰਨਵਾਦ।